ਮੈਂ ਮਨਜੀਤ ਸਿੰਘ ਰਾਏ, ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਦਾ ਜਿਹੜਾ ਸਾਡਾ ਇਹ ਚੱਲ ਰਿਹਾ ਹੈਗਾ ਧਰਨਾ ਡੀਸੀ ਦਫ਼ਤਰ ਦੇ ਅੱਗੇ, ਇਹ ਗੰਨੇ ਦੇ ਬਕਾਏ ਨੂੰ ਲੈ ਕੇ ਆ, ਜਿਹੜਾ ਕਿ ਲਗਭਗ ਇਕਤਾਲੀ ਕਰੋੜ ਰੁਪਈਆ ਸਾਡਾ ਫਗਵਾੜਾ ਗੰਨਾ ਮਿਲ ਵੱਲ ਬਕਾਇਆ ਖੜਾ, ਜਿਸ ਦਾ ਪੰਜਾਬ ਸਰਕਾਰ ਨੇ ਪਿਛਲੇ ਸਾਲ ਨਵੰਬਰ ਦੇ ਵਿੱਚ ਜਦੋਂ ਸਾਡਾ ਧਰਨਾ ਚੱਲ ਰਿਹਾ ਮਿਲ ਦੇ ਅੱਗੇ ਤੇ ਅਸੀਂ ਤਾਲੇ ਲਾਏ ਹੋਏ ਸੀ ਮਿਲ ਨੂੰ, ਤਾਂ ਸਮਝੌਤਾ ਕਰਾਇਆ ਸੀ, ਜਿਹਦੇ ਵਿੱਚ ਖੁੰਡੀਆਂ ਸਾਹਿਬ ਬੈਠੇ ਸੀ ਖੇਤੀਬਾੜੀ ਮੰਤਰੀ, ਜਿਹਦੇ ਵਿੱਚ ਚੀਫ ਐਗਰੀਕਲਚਰ ਬੈਠੇ ਸੀ, ਕੇਨ ਕਮਿਸ਼ਨਰ ਬੈਠੇ ਸੀ ਔਰ ਉਹਦੇ ਵਿੱਚ ਸਾਡੇ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਬੈਠੇ ਸੀ ਔਰ ਉਹਨਾਂ ਨੇ ਇੱਕ ਐਗਰੀਮੈਂਟ ਕਰਾਇਆ ਸੀ। ਇੰਦਰ ਪ੍ਰਤਾਪ ਰਾਣਾ ਜੀ ਬੈਠੇ ਸੀ, ਜਿਹੜੇ ਨਵੇਂ ਓਨਰ ਨੇ ਫਗਵਾੜਾ ਮਿਲ ਦੇ, ਰਾਣਾ ਗਰੁੱਪ, ਤੇ ਉਹਨਾਂ ਨੇ ਇਹ ਫੈਸਲਾ ਕਰਾਇਆ ਸੀ ਕਿ ਤੀਹ ਅਪ੍ਰੈਲ ਤੱਕ ਸਾਰੇ ਦਾ ਸਾਰਾ ਪਿਛਲਾ ਬਕਾਇਆ ਔਰ ਕਰੰਟ ਸੀਜ਼ਨ ਦਾ ਸਾਰਾ ਕਿਸਾਨਾਂ ਦੇ ਖਾਤਿਆਂ 'ਚ ਪਾ ਦਿੱਤਾ ਜਾਏਗਾ। ਪਰ ਤੁਸੀਂ ਵੇਖ ਲਓ, ਅੱਜ ਜਿਹੜਾ ਹੈ ਅਗਸਤ ਮਹੀਨਾ ਵੀ ਸਾਰਾ ਲੰਘ ਚੱਲਿਆ, ਹਾਲੇ ਤੱਕ ਸਾਡਾ ਪੁ- ਪੁਰਾਣਾ ਸਤਾਈ ਕਰੋੜ ਉਹ ਵੀ ਖੜਾ ਹੈ ਔਰ ਚੌਦਾਂ ਕਰੋੜ ਕਰੰਟ ਸੀਜ਼ਨ ਦਾ ਜਿਹੜੀ ਇੰਦਰ ਪ੍ਰਤਾਪ ਰਾਣੇ ਉਹਨਾਂ ਨੇ ਮਿਲ ਚਲਾਈ ਹੈ ਰਾਣਾ ਗਰੁੱਪ ਨੇ, ਉਹਦਾ ਵੀ ਖੜਾ ਹੈ। ਸੋ ਇਹ ਸਰਕਾਰ ਨੂੰ ਅਸੀਂ ਹੁਣ ਵੀ ਅਗਾਹ ਕੀਤਾ, ਖੁੰਡੀਆਂ ਸਾਹਿਬ ਨੂੰ ਮਿਲੇ ਬਕਾਇਦਾ ਜਾ ਕੇ ਇਕੱਤੀ ਜੁਲਾਈ ਨੂੰ ਔਰ ਉਹਨਾਂ ਨੇ ਕਿਹਾ ਵੀ ਮੈਂ ਮੀਟਿੰਗ ਬੁਲਾਉਣਾ, ਤੁਹਾਡਾ ਹੱਲ ਕੱਢਣਾ, ਪਰ ਕੋਈ ਗੱਲ ਨਹੀਂ ਕੀਤੀ। ਉਲਟਾ ਸਾਨੂੰ ਇਹ ਪਤਾ ਲੱਗਿਆ ਕਿ ਖੁੰਡੀਆਂ ਸਾਹਿਬ ਬਾਹਰਲੇ ਦੇਸ਼ ਚਲੇ ਗਏ ਤੇ ਜਦੋਂ ਸੀਐਮ ਸਾਹਿਬ ਨੂੰ ਕਿਹਾ, ਸੀਐਮ ਸਾਹਿਬ ਨੇ ਹੱਸ ਕੇ ਟਾਲਤਾ ਕਿ ਰਾਣਾ ਤੇ ਮੇਰਾ ਮਿੱਤਰ ਹੈ ਤੇ ਮੈਂ ਉਹਨੂੰ ਕਹਿੰਦਾ ਉਹਨਾਂ ਕੋਲ ਬੜੇ ਪੈਸੇ ਆ, ਉਹ ਤੁਹਾਨੂੰ ਦੇ ਦੇਵੇਗਾ, ਪਰ ਹਾਲੇ ਤੱਕ ਸਾਡੇ ਪੈਸੇ ਨਹੀਂ ਆਏ। ਸੋ ਇੰਨੀ ਕੁ ਸੁਹਿਰਦ ਸਾਡੀ ਸਰਕਾਰ ਹੈ, ਪੰਜਾਬ ਸਰਕਾਰ। ਅੱਜ ਇਹ ਸੰਕੇਤਕ ਤੌਰ ਤੇ ਧਰਨਾ ਡੀਸੀ ਆਫਿਸ ਦੇ ਅੱਗੇ ਕਪੂਰਥਲਾ ਸਾਹਿਬ ਦੇ ਦੇਣ ਆਏ ਹੈ। ਅੱਜ ਇਹ ਧਰਨਾ ਸਾਡਾ ਸ਼ਾਮ ਤੱਕ ਹੋਏਗਾ। ਅਗਰ ਸਾਡੀ ਹੁਣ ਸਰਕਾਰ ਨੇ ਬਾਂਹ ਨਹੀਂ ਫੜੀ, ਨਹੀਂ ਕੋਈ ਹੱਲ ਕੱਢਿਆ, ਤੇ ਫਿਰ ਨੈਸ਼ਨਲ ਹਾਈਵੇ ਜਾਮ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਉਹਦੀ ਡੇਟ ਵੀ ਅੱਜ ਇੱਥੇ ਅਨਾਉਂਸ ਕਰਕੇ ਜਾਵਾਂ।
ਇਹ ਜਿਹੜੀ ਤੁਸੀਂ ਅ, ਮਿਲ ਦੀ ਗੱਲ ਕਰ ਰਹੇ ਹੋ, ਇਹ ਫਗਵਾੜਾ Shugar Mill ਦੀ ਗੱਲ ਹੈ ਜੀ?
ਬਿਲਕੁਲ, ਇਹ ਫਗਵਾੜਾ Shugar Mill ਦੀ ਗੱਲ ਹੈ। ਫਗਵਾੜਾ Shugar Mill ਦਾ ਇੱਕੀ ਬਾਈ ਸੀਜ਼ਨ ਦਾ ਸਤਾਈ ਕਰੋੜ, ਤੁਸੀਂ ਦੇਖੋ ਇੱਕੀ ਬਾਈ ਸੀਜ਼ਨ ਚਾਰ ਸਾਲ ਪੁਰਾਣਾ, ਔਰ ਚੌਦਾਂ ਕਰੋੜ ਤੇਈ ਚੌਵੀ ਸੀਜ਼ਨ ਦਾ ਸਾਡਾ ਕਰੰਟ ਸੀਜ਼ਨ ਜਿਹੜਾ ਪਿਛਲਾ ਗਿਆ ਉਹਦਾ ਖੜਾ। ਸਰਕਾਰ ਇਹਦੇ ਤੇ ਬਿਲਕੁਲ ਕੰਨੀ ਵੱਟ ਕੇ ਬੈਠੀ ਹੈ। ਪਤਾ ਨਹੀਂ ਵੱਡੇ ਕਾਰਪੋਰੇਟ ਕਾਰਪੋਰੇਟ ਘਰਾਣਿਆਂ ਨਾਲ ਕਿੰਨੀ ਕੁ ਯਾਰੀ ਹੈ ਇਹਨਾਂ ਦੀ, ਜਿਹੜਾ ਇਹ ਕਿਸਾਨਾਂ ਦੀ ਇਹ ਨਹੀਂ ਵੇਖਦੇ ਕਿ ਉਹਨਾਂ ਦੇ ਕਿੰਨੇ ਸਾਲ ਹੋ ਗਏ ਫਸਲ ਵੇਚੀ ਨੂੰ ਤੇ ਉਹਨਾਂ ਦੇ ਪੈਸੇ ਨਹੀਂ ਆ ਰਹੇ। ਸੋ ਇਹ ਸਰਕਾਰ ਉਹਨੂੰ ਅਣਗੌਲਿਆ ਕਰ ਰਹੀ।
ਦੇਖੋ ਜੀ, ਜਿਹੜਾ ਧਰਨਾ ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਸਾਡੇ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਹਨੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦੀ ਕਾਲ ਸੀਗੀ ਕਿ ਜਿਹੜਾ ਧਰਨਾ ਲਾਇਆ ਗਿਆ, ਜੋ ਅ, ਰਾਣਾ ਗੁਰਜੀਤ ਗਰੁੱਪ ਆ, ਜਿਨ੍ਹਾਂ ਨੇ ਸਰਕਾਰ ਦੇ ਹਾਜ਼ਰੀ ਦੇ ਵਿੱਚ ਇਹ ਵਾਅਦਾ ਕੀਤਾ ਸੀਗਾ ਵੀ ਜੋ ਗੰਨੇ ਦੀ ਬਕਾਇਆ ਰਾਸ਼ੀ ਆ, ਜੋ ਇੱਕੀ ਬਾਈ ਦੀ ਵੀ ਆ ਔਰ ਜੋ ਕਰੰਟ ਆ, ਉਹ ਅਸੀਂ ਜਲਦ ਤੋਂ ਜਲਦ ਉਹਨੂੰ ਦਵਾਂਗੇ। ਉਹ ਹਜੇ ਤੱਕ ਕੋਈ ਬਕਾਇਆ ਰਾਸ਼ੀ ਆਈ ਨਹੀਂ ਹੈਗੀ। ਇਸ ਤਹਿਤ ਅਸੀਂ ਇੱਥੇ ਧਰਨਾ ਲਾਇਆ ਗਿਆ ਜੀ।
ਤੇ ਕਿੰਨੀ ਬਕਾਇਆ ਰਾਸ਼ੀ ਸੀ?
ਬਕਾਇਆ ਰਾਸ਼ੀ ਜੋ ਇੱਕੀ ਬਾਈ ਦੀ ਸੀ, ਉਹ ਤਾਂ ਸਤਾਈ ਕਰੋੜ ਸੀਗੀ ਔਰ ਜੋ ਤੇਈ ਚੌਵੀ ਦੀ ਬਕਾ- ਰਾਸ਼ੀ ਆ, ਉਹ ਚੌਦਾਂ ਕਰੋੜ ਰੁਪਈਆ ਜੀ।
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 ਤੇ ਅ, ਇਸ ਤੋਂ ਇਲਾਵਾ ਅ, ਪੰਜਾਬ ਦੀ ਅ, ਪੰਜਾਬ ਸਰਕਾਰ ਦੀ ਵੀ ਕੋਈ ਇੱਕ ਰਾਸ਼ੀ ਸੀਗੀ ਤੁਹਾਡੀ?
ਬਿਲਕੁਲ ਜੀ, ਪੰਜਾਬ ਸਰਕਾਰ ਅ, ਵਿੱਚ ਜਿਹੜੇ ਚੀਫ ਸੈਕਟਰੀ ਐਗਰੀਕਲਚਰ ਔਰ ਖੁੰਡੀਆਂ ਸਾਹਿਬ, ਜਿਹੜੇ ਉਸ ਟਾਈਮ ਦੇ ਐਗਰੀਕਲਚਰ ਮਿਨਿਸਟਰ ਸੀਗੇ, ਉਹ ਹਾਜ਼ਰ ਸੀਗੇ ਜਦੋਂ ਰਾਣਾ ਗੁਰਜੀਤ ਦਾ ਬੇਟਾ ਅ, ਰਾਣਾ ਇੰਦਰ ਪ੍ਰਤਾਪ, ਉਹਨਾਂ ਦੇ ਬਹਿ ਕੇ ਇਹ ਵਾਅਦਾ ਕੀਤਾ ਸੀਗਾ ਵੀ ਅਸੀਂ ਜੋ ਕਿਸਾਨਾਂ ਦੀ ਰਾਸ਼ੀ ਆ ਬਕਾਇਆ ਇੱਕੀ ਬਾਈ ਦੀ ਵੀ ਤੇ ਤੇਈ ਚੌਵੀ ਦੀ ਵੀ, ਉਹ ਅਸੀਂ ਪੂਰੀ ਕਰ ਦਾਂਗੇ ਜੁਲਾਈ ਤੱਕ। ਤੇ ਜੁਲਾਈ ਦਾ ਟਾਈਮ ਲੰਘ ਗਿਆ ਜੀ। ਅਸੀਂ ਉਸ ਤੋਂ ਬਾਅਦ ਵੀ ਅ, ਪ੍ਰਧਾਨ ਸਾਹਿਬ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਵੀ ਇਸ ਬਾਰੇ ਦੱਸਿਆ ਜਾਵੇ, ਕਿਉਂਕਿ ਖੁੰਡੀਆਂ ਸਾਹਿਬ ਚਲੇ ਗਏ ਨੇ ਬਾਹਰ, ਤਾਂ ਸੀਐਮ ਸਾਹਿਬ ਨੂੰ ਇਹ ਉਹਨਾਂ ਦੇ ਧਿਆਨ ਚ ਲਿਆਂਦਾ ਗਿਆ ਸੀਗਾ ਮਸਲਾ, ਪਰ ਉਹਨਾਂ ਨੇ ਵੀ ਹੱਸ ਕੇ ਟਾਲ ਦਿੱਤਾ ਵੀ ਰਾਣਾ ਮੇਰਾ ਦੋਸਤ ਹੈ, ਉਹਦੇ ਕੋਲ ਬਥੇਰਾ ਪੈਸਾ, ਮੈਂ ਕਹਿ ਦਿੰਦਾ ਉਹ ਦੇ ਦੇਗਾ ਤੁਹਾਨੂੰ।
ਇਸ ਤਰ੍ਹਾਂ ਵੀ ਅੱਜ ਦੇ ਇਸ ਧਰਨੇ ਦਾ ਜੋ ਕਿਸਾਨਾਂ ਨੇ ਦਿੱਤਾ ਹੈ ਗੰਨੇ ਦੀ ਪੇਮੈਂਟ ਬਾਰੇ, ਸਭ ਤੋਂ ਪਹਿਲਾਂ ਤਾਂ ਮੈਂ ਪੁਰਾਣੀ ਪੇਮੈਂਟ ਦੀ ਗੱਲ ਕਰਾਂਗਾ। ਜਦੋਂ ਨਵੀਂ ਮੈਨੇਜਮੈਂਟ ਨੇ ਇਸ ਮਿਲ ਨੂੰ ਓਵਰਟੇਕ ਕੀਤਾ ਹੈ, ਉਸ ਤੋਂ ਸਪਸ਼ਟ ਕਿਹਾ ਸੀ ਕਿ ਪੁਰਾਣੀ ਪੇਮੈਂਟ ਪੁਰਾਣੇ ਓਨਰ ਹੀ ਕਰਨਗੇ, ਤੇ ਉਹਨਾਂ ਨੇ ਡੀਸੀ ਸਾਹਿਬ ਨੂੰ ਐਫੀਡੇਵਿਟ ਵੀ ਦਿੱਤੇ ਆ ਵੀ ਸਾਡੀ ਜਾਇਦਾਦ ਵੇਚ ਕੇ ਪੇਮੈਂਟ ਕਰ ਦਿੱਤੀ ਜਾਏ, ਜਿਹਦੇ ਵਿੱਚ ਸੱਦਰ ਸਾਹਿਬ, ਵਾਦ ਸਾਹਿਬ ਪ੍ਰੈਜ਼ੈਂਟ ਸੀਗੇ, ਜੋ ਡੀਸੀ ਕਪੂਰਥਲਾ ਦੇ ਵੀ ਆਫਿਸ ਵਿੱਚ ਮੀਟਿੰਗ ਹੋਈ। ਉਸ ਤੋਂ ਉਸ ਵੇਲੇ ਸੰਤਾਲੀ ਕਰੋੜ ਪੇਮੈਂਟ ਪੁਰਾਣੀ ਬੈਲੈਂਸ ਸੀ, ਜਿਹਦੇ ਚੋਂ ਦੋ ਸਾਲਾਂ ਦੀ ਪੇਮੈਂਟ ਹੋ ਗਈ ਵੀਹ ਕਰੋੜ ਰੁਪਇਆ। ਸਿਰਫ ਇੱਕ ਸਾਲ ਦੀ ਬਕਾਇਆ ਪੁਰਾਣੀ ਪੇਮੈਂਟ ਕਾਇਮ ਹੈ, ਬੈਲੈਂਸ ਹੈ, ਜਿਹੜੀ ਕਿ ਸਤਾਈ ਕਰੋੜ ਪੇਮੈਂਟ ਬਣਦੀ ਹੈ। ਨਵੀਂ ਪੇਮੈਂਟ ਬਾਰੇ ਨਵੇਂ ਇਨਵੈਸਟਰ ਦੀ ਜੋ ਇਹ ਗੱਲ ਹੈ ਕਿ ਅਸੀਂ ਪੇਮੈਂਟ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਐਸਡੀਐਮ ਨੂੰ ਕਿ ਅਸੀਂ ਅਗਸਤ ਅਗਸਤ ਸਾਰੀ ਪੇਮੈਂਟ ਜਿਹੜੀ ਕਰ ਦੇਵਾਂਗੇ। ਪਿਛਲੇ ਸਾਲ ਵੀ ਟਾਈਮ ਨਾਲ ਪੇਮੈਂਟ ਕਰਤੀ ਸੀ ਨਵੀਂ, ਇਸ ਸਾਲ ਵੀ ਕੁਝ ਪਿਛਲੇ ਸਾਲ ਜੋ ਗੜਬੜ ਹੋਈ, ਮਿਲ ਦੀ ਰਿਪੇਅਰਮੈਂਟ ਪ੍ਰੋਪਰ ਨਹੀਂ ਹੋ ਸਕੀ, ਕਿਉਂਕਿ ਮਿਲ ਨੂੰ ਲੋਕ ਲਾ ਦਿੱਤਾ ਸੀ ਕਿਸਾਨਾਂ ਵੱਲੋਂ, ਉਹਦੇ ਨਾਲ ਰਿਪੇਅਰਮੈਂਟਸ ਕਾਫੀ ਅਹ, ਘਾਟਾ ਪਿਆ, ਇਸ ਕਰਕੇ ਥੋੜੀ ਡਿਲੇ ਹੋਈ। ਤੇ ਪਰ ਇਹ ਵੀ ਜਿਹੜੀ ਪੇਮੈਂਟ ਹੋਣ ਵਾਲੀ ਵੀ ਹੈ, ਇਹ ਵੀ ਇਕੱਤੀ ਅਗਸਤ ਤੱਕ ਜਿਹੜੀ ਨੌਂ ਕਰੋੜ ਰਹਿ ਰਹੀ, ਚੌਦਾਂ ਕਰੋੜ ਨਹੀਂ ਰਹਿ ਰਹੀ, ਨੌਂ ਕਰੋੜ ਦੇ ਤਕਰੀਬਨ ਪੇਮੈਂਟ ਰਹਿ ਰਹੀ ਹੈ, ਇਹ ਵੀ ਖਤਮ ਹੋ ਜਾਏਗੀ।